ਆਉਂਦੇ ਜਾਂਦੇ ਆ। ਸਾਡੇ ਹੱਥਾਂ 'ਚ ਮੋਬਾਈਲ ਹੁੰਦੇ ਨੇ। ਅਸੀਂ ਬਹੁਤ ਖੁਸ਼ ਹੋ ਰਹੇ ਹਾਂ ਅੱਜ ਕੱਲ੍ਹ, ਤੁਹਾਨੂੰ ਪਤਾ ਮੈਂ ਵੀ ਜਹਾਜ਼ 'ਚ ਬਹਿ ਕੇ ਕਿ ਲਓ ਜੀ ਜਹਾਜ਼ 'ਚ ਵਾਈਫਾਈ ਹੈਗਾ। ਕਿੱਡੀ ਸ਼ਰਮ ਦੀ ਗੱਲ ਹੈ ਕਿ ਮੈਂ ਪੈਂਤੀ ਹਜ਼ਾਰ ਫੁੱਟ ਉੱਚਾ ਵੀ ਇਸ ਗੱਲ ਤੋਂ ਖੁਸ਼ ਹੋ ਰਿਹਾ, ਵਾਈਫਾਈ ਮਿਲ ਗਿਆ, ਲਓ ਹੁਣ ਦਸ ਬਾਰਾਂ ਘੰਟੇ ਫੇਰ ਆਪਾਂ ਨੈੱਟ ਕੁੱਟਾਂਗੇ ਉੱਤੇ ਬਹਿ ਕੇ। ਇਹ ਕੋਈ ਖੁਸ਼ੀ ਦੀ ਗੱਲ ਨਹੀਂ ਵੈਸੇ। ਅਸੀਂ ਉੱਤੇ ਵੀ ਹੁਣ ਸਿਰਫ ਫੇਸਬੁੱਕ ਵੇਖਿਆ ਕਰਾਂਗੇ। ਬਹੁਤ ਸਾਰੀਆਂ ਫਲਾਈਟਾਂ 'ਚ ਮਿਲਣ ਲੱਗ ਗਈ ਹੈ ਵਾਈਫਾਈ। ਮੇਰੀ ਫਿਲਮ ਦੇ ਵਿੱਚ ਵੀ ਡਾਇਲੋਗ ਸੀ, ਉਹਨੇ ਅਰਦਾਸ ਕਰਾਂ 'ਚ ਵੀ, ਮੈਂ ਅਰਦਾਸ ਸਰਬੱਤ ਦੇ ਭਲੇ ਦੀ 'ਚ ਵੀ ਤਾਂ ਪਾਇਆ ਸੀ। ਕਹਿੰਦਾ, ਮੈਂ ਹੁਣ ਮੈਨੂੰ ਲਾਈਨਾਂ ਤੇ ਐਗਜ਼ੈਕਟ ਨਹੀਂ ਯਾਦ ਹੋਣੀਆਂ, ਕਹਿੰਦਾ ਇਸ ਰੰਗ ਬਦਲਦੀ ਦੁਨੀਆ ਦੇ ਵਿੱਚ ਸਾਰੇ ਝੱਲੇ ਹੋ ਗਏ, ਸੈਲਫੀ ਨਹੀਂ ਤੇਰੇ ਚੱਕਰ ਦੇ ਵਿੱਚ ਵੱਸਦੀ ਦੁਨੀਆ 'ਚ ਇਕੱਲੇ ਹੋ ਗਏ। ਸੈਲਫੀ ਕੀ ਸੁਗਾਤ ਹੈ, ਸੈਲਫੀ ਵੀ ਮੈਂ ਇਕੱਲਾ ਹੀ ਲੈਣਾ। ਕੀ ਦੱਸਿਆ ਕਰਾਂਗਾ ਵੱਡੇ ਹੋ ਕੇ ਵੀ ਇਹ ਮੇਰੀ ਉਦੋਂ ਦੀ ਫੋਟੋ ਜਦੋਂ ਮੈਂ ਇਕੱਲਾ ਹੀ ਹੁੰਦਾ ਸੀ। ਸੈਲਫੀਆਂ ਨੇ ਵੰਨ ਸੁਵੰਨੇ ਮੂੰਹ ਬਣਾਉਣੇ ਸਿਖਾਤੇ, ਪਾਊਟ ਬਣਾਉਣੇ ਸਿਖਾਤੇ। ਮਤਲਬ ਜਦੋਂ ਅਸੀਂ ਬਜ਼ੁਰਗ ਹੋ ਜਾਂਗੇ ਕੀ ਯਾਦ ਕਰਿਆ ਕਰਾਂਗੇ ਵੀ ਮੈਂ ਮੂੰਹ ਐਂ ਬਹੁਤ ਸੋਹਣਾ ਕਰ ਲੈਂਦਾ ਹੁੰਦਾ ਸੀ ਜਾਂ ਕਰ ਲੈਂਦੀ ਹੁੰਦੀ ਸੀ। ਇਹ ਤਾਂ ਕੋਈ ਪ੍ਰਾਪਤੀ ਨਹੀਂ ਹਨਾ। ਗੱਲ ਤਾਂ ਇਹ ਹੈ ਵੀ ਅਸੀਂ ਕਿਤਾਬ ਤੋਂ ਕਿੰਨੀ ਦੂਰ ਹੋ ਗਏ, ਸ਼ਬਦ ਗੁਰੂ ਤੋਂ ਕਿੰਨੀ ਦੂਰ ਹੋ ਗਏ। ਹੁਣੇ ਡਾਕਟਰ ਸਾਹਿਬ, ਡਾਕਟਰ ਭਾਟੀਆ ਸਾਹਿਬ ਵੀ ਜਦੋਂ ਬੋਲ ਰਹੇ ਸੀ ਤਾਂ ਉਹਨਾਂ ਬਾਰੇ ਦੱਸਿਆ ਗਿਆ ਕਿ ਇਹ ਫਿਜ਼ਿਕਸ ਦੇ ਮਹਾਰਥੀ ਨੇ, ਵਿਗਿਆਨੀ ਨੇ। ਤੇ ਮੇਰੇ ਧਿਆਨ ਚ ਆ ਰਿਹਾ ਸੀ ਕਿ ਸ਼ਬਦ ਵਿੱਚ ਕਿੰਨੀ ਤਾਕਤ ਹੈ। ਉਹ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਸਭ ਇੱਕ ਥਾਂ ਤੇ ਹੀ ਪਰੋ ਦਿੰਦਾ। ਜਦੋਂ ਮੇਰਾ ਬਾਬਾ ਕਹਿੰਦਾ ਸੈਲ ਪੱਥਰ ਮੇ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਉਹਦੇ ਚ ਮੈਨੂੰ ਲੱਗਦਾ ਫਿਜ਼ਿਕ ਵੀ, ਫਿਜ਼ਿਕਸ ਆਉਂਦੀ ਹੈ ਨਾ ਜੀ ਥੋੜੀ ਜੀ, ਬਾਇਓਲੋਜੀ ਵੀ ਆ ਜਾਂਦੀ ਹੈ, ਕੈਮਿਸਟਰੀ ਵੀ ਆ ਜਾਂਦੀ ਹੈ। ਸੋ ਇੰਨੀ ਤਾਕਤ ਹੈ ਸ਼ਬਦ ਦੇ ਵਿੱਚ। ਮੈਂ ਇੱਕ ਬਹੁਤ ਸਾਲ ਪਹਿਲਾਂ ਪਟਿਆਲੇ, ਮੈਨੂੰ ਪਤਾ ਨਹੀਂ ਉਹ ਕਿੰਨਾ ਦੀ ਰਚਨਾ ਹੈ, ਕਿਉਂਕਿ ਵਿਰਲਾ ਵਿਰਲਾ ਜੇ ਵੀ ਕਿਤੇ ਪੜ੍ਹ ਲਈ ਤਾਂ ਪੂਰੀ ਕਿਤਾਬ ਨਾ ਪੜ੍ਹਨ ਨੂੰ ਮਿਲੇ, ਕੋਈ ਦੋ ਅੱਖਰ ਵੀ ਕਿਤੇ ਮਿਲ ਜਾਂਦੇ ਨੇ। ਕਹਿੰਦਾ ਉਹ ਤੇ ਤੈਰ ਜਾਂਦਾ ਸੀ ਵੱਡੇ ਵੱਡੇ ਦਰਿਆ, ਉਹ ਤੇ ਤੈਰ ਜਾਂਦਾ ਸੀ ਵੱਡੇ ਵੱਡੇ ਦਰਿਆ, ਸੁਣਿਆ ਕੱਲ ਕਿਸੇ ਦੇ ਦੋ ਅੱਥਰੂਆਂ 'ਚ ਡੁੱਬ ਮਰਿਆ। ਸੋ ਦੋ ਅੱਥਰੂਆਂ 'ਚ ਓਨੀ ਤਾਕਤ ਨਹੀਂ ਜਿੰਨੀ